ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਸਵੇਰ ਸਾਰਿਆਂ ਨੂੰ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਰੰਗ ਬਰੰਗੀਆਂ ਸੇਵੀਆਂ। ਸੇਵੀਆਂ ਆਪਾਂ ਬਣਾਵਾਂਗੇ, ਮੈਦੇ ਦੀਆਂ ਨਹੀਂ ਬਣਾਵਾਂਗੇ। ਆਪਾਂ ਆਟਾ ਲਿਆ ਗਾ ਤੇ ਮੰਮੀ ਹੁਣ ਆਟਾ ਛਾਣਦੇ ਹੈਗੇ। ਆਟੇ ਦਾ ਮੈਦਾ ਕੱਢਾਂਗੇ ਆਪਾਂ, ਜਿਵੇਂ ਪੁਰਾਣੇ ਜ਼ਮਾਨਿਆਂ 'ਚ ਬਣਾਉਂਦੇ ਸੀਗੇ। ਅਸਲ ਵਿੱਚ ਮੈਂ ਮਾਰਕੀਟ ਕੱਲ੍ਹ ਗਈ ਸੀ ਤੇ ਉੱਧਰ ਅਸੀਂ ਇੱਕ ਗਲੀ ਦੇ ਵਿੱਚ ਦੀ ਲੰਘੀ ਜਾਂਦੇ ਸੀਗੇ ਤੇ ਉੱਥੇ ਨਾ ਇੱਕ ਆਂਟੀ ਸੇਵੀਆਂ ਹੱਥਾਂ ਨਾਲ ਵੱਟੀ ਜਾਂਦੀ। ਮੈਂ ਮੰਮੀ ਨੂੰ ਘਰੇ ਆ ਕੇ ਦੱਸਿਆ, ਮੰਮੀ ਕਹਿੰਦੀ ਇਹ ਕਿਹੜੀ ਵੱਡੀ ਗੱਲ ਹੈ, ਪਹਿਲਾਂ ਬਣਾਉਂਦੇ ਹੁੰਦੇ ਸੀਗੇ ਹੱਥਾਂ ਨਾਲ, ਹੈ ਨਾ। ਤੇ ਫਿਰ ਹੁਣ ਮੰਮੀ ਨੇ ਆਟਾ ਜਿਹੜਾ ਇਹ ਕੱਪੜ ਛਾਣ ਕਰ ਲਿਆ, ਮੈਦਾ ਬਣਾ ਲਿਆ ਸੀ ਇਹਨਾਂ। ਤੇ ਹੁਣ ਮੈਂ ਚਾਰ ਹਿੱਸਿਆਂ 'ਚ ਵੰਡ ਲਿਆ ਤੇ ਆਪਾਂ ਰੰਗ ਬਰੰਗੀਆਂ ਸੇਵੀਆਂ ਬਣਾਵਾਂਗੇ। ਚਾਰ ਰੰਗ ਪਾ ਕੇ ਇੱਕ ਵਾਈਟ ਰੱਖਾਂਗੇ, ਤਿੰਨ ਆਪਾਂ ਕਲਰ ਪਾਵਾਂਗੇ। ਤੇ ਲਓ ਜੀ, ਹੁਣ ਮੰਮੀ ਤੇ ਮੈਂ ਸੇਵੀਆਂ ਵੱਟਣ ਲੱਗੀਆਂ ਸੀ। ਮੈਂ ਮੰਮੀ ਨੂੰ ਕਿਹਾ ਦੱਸ ਸਿਖਾ ਮੈਨੂੰ। ਤੇ ਇੱਧਰ ਆਪਾਂ ਨੇ ਪਿੰਕ ਲੈ ਲਿਆ, ਯੈਲੋ ਲੈ ਲਿਆ, ਵਾਈਟ ਹੋ ਗਿਆ ਸੀਗਾ ਤੇ ਇੱਕ ਗਰੀਨ ਲੈ ਲਿਆ, ਚਾਰ ਥੋੜ੍ਹੇ ਥੋੜ੍ਹੇ। ਤੇ ਉਹ ਮੈਂ ਸਿੱਖਣੀਆਂ ਸੀਗੀਆਂ ਮੰਮੀ ਕੋਲੇ ਹੱਥ ਨਾਲ ਵੱਟਣ ਵਾਲੀਆਂ ਸੇਵੀਆਂ। ਤੇ ਆਪਾਂ ਅੱਗੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਉਹ ਰਿਕੁਐਸਟ ਹੈ, ਚੈਨਲ ਤੇ ਨਵੇਂ ਆਉਂਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਕੂਲਰ ਦੇ ਨਾਲ ਵਾਲ ਵੀ ਉੱਡੀ ਜਾਂਦੇ ਸੀਗੇ। ਤੇ ਇੱਧਰ ਮੰਮੀ ਦੱਸਦੀ, ਮੰਮੀ ਕਹਿੰਦੀ ਵੱਟ ਵੀ ਚੜਾ ਇਹਨੂੰ, ਉਵੇਂ ਹੀ ਗੁੱਡ ਜੇ ਬਣਾ ਬਣਾ ਕੇ ਰੱਖੀ ਜਾਂਦੀ। ਇਹਨਾਂ ਨੂੰ ਆਪਾਂ ਜੌਂ ਸੇਵੀਆਂ ਵੀ ਕਹਿੰਦੇ ਹਨਾ, ਵੱਟ ਸੇ ਵੱਟਾਂ ਵਾਲੀਆਂ ਸੇਵੀਆਂ ਵੀ ਕਹਿੰਦੇ ਤੇ ਹੋਰ ਪਤਾ ਨਹੀਂ ਇਹਨੂੰ ਕੀ ਕੀ ਕੁਛ ਕਹਿੰਦੇ। ਇਹ ਚੰਗੀਆਂ ਹੁੰਦੀਆਂ। ਤੇ ਇਹਨਾਂ ਕੇ ਘਰੇ ਤਾਂ ਮੰਮੀ ਕੇ ਤਾਂ ਮਸ਼ੀਨ ਵੀ ਹੈਗੀ ਸੇਵੀਆਂ ਵੱਟਣ ਵਾਲੀ ਤੇ ਵੱਟ ਕੇ ਅੱਗੇ ਦੇ ਦਿੰਦੇ ਹੁੰਦੇ ਆ। ਤੇ ਸੇਵੀਆਂ ਤਾਂ ਮੇਰੇ ਕੋਲੇ ਪਈਆਂ ਸੀ, ਪਰ ਮੈਨੂੰ ਸ਼ੌਂਕ ਸੀ, ਮੈਂ ਕਿਹਾ ਚੱਲ ਮੰਮੀ ਕੋਲੋਂ ਸਿੱਖ ਲੈਂਦੀ ਨਾਲੇ ਮੈਂ। ਤੇ ਅੱਗੇ ਇਹਨਾਂ ਨੇ ਵੱਟ ਕੇ ਭੇਜੀਆਂ ਸੀ, ਉਹ ਵੀ ਰੰਗ ਬਰੰਗੀਆਂ ਸੀ ਮੰਮੀ ਹੁਣਾਂ ਨੇ, ਇਹਨਾਂ ਘਰੇ ਮਸ਼ੀਨ ਹੈਗੀ ਹੈਗੀ। ਤੇ ਹੁਣ ਮੈਂ ਤੇ ਮੰਮੀ ਸੇਵੀਆਂ ਵੱਟਦੀਆਂ ਨਾਲੇ। ਤੇ ਮੰਮੀ ਤਾਂ ਸੋਹਣੀਆਂ ਵੱਟਦੀ ਆ ਕਿਉਂਕਿ ਉਹਨੂੰ ਪਤਾ ਹੈ ਨਾ। ਤੇ ਮੇਰੀਆਂ ਥੋੜ੍ਹੀਆਂ ਜਿਹੀਆਂ ਮੋਟੀਆਂ ਮੋਟੇ, ਮੈਂ ਤਾਂ ਮੰਜੇ 'ਤੇ ਬੈਠ ਕੇ ਹੀ ਕੰਮ ਕਰਦੀ, ਕੋਈ ਵੀ ਕਰਦੀ ਵੈਸੇ ਇਹੋ ਜਿਹਾ। ਤੇ ਹੁਣ ਮੈਂ ਮੰਮੀ ਨੂੰ ਕਹੀ ਜਾਂਦੀ ਸੀ, ਮੰਮੀ ਖੇਸ ਪਏ ਮੇਰੇ ਕੋਲੇ ਦੋ ਤਿੰਨ, ਉਹਨਾਂ ਦੇ ਡੋਰੇ ਵੀ ਵੱਟ ਲਈਏ ਆਪਾਂ। ਦੇਖੋ ਤੁਸੀਂ ਮਾਂ ਕੋਲੋਂ ਕਿੰਨਾ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਦਾ। ਤੇ ਇੱਧਰ ਆਪਾਂ ਸੇਵੀਆਂ ਆਪਣੀਆਂ ਰੈਡੀ ਹੋ ਗਈਆਂ। ਵੀਡੀਓ ਚੰਗੀ ਲੱਗਦੀ ਹੁੰਦੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਾਂ ਕੋਲੋਂ ਸਭ ਨਾਲੋਂ ਵੱਧ ਧੀ ਨੂੰ ਮਾਂ ਕੋਲੋਂ ਕੁਛ ਸਿੱਖਣ ਨੂੰ ਮਿਲਦਾ ਹੈ ਨਾ। ਮਾਵਾਂ ਜਿਹੜੀਆਂ ਧੀਆਂ ਨੂੰ ਬਹੁਤ ਕੁਛ ਸਿਖਾਉਂਦੀਆਂ ਹੈ ਨਾ। ਇੱਧਰ ਸੁੱਕ ਗਈਆਂ, ਆਪਾਂ ਇਹਨਾਂ ਨੂੰ ਭੁੰਨ ਕੇ ਰੱਖ ਲਵਾਂਗੇ। ਤੇ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਬਣੀਆਂ, ਸੁੱਕ ਵੀ ਇੱਕ ਦਿਨ 'ਚ ਹੀ ਗਈਆਂ ਆ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਸੋਹਣੀਆਂ ਸੋਹਣੇ ਕਮੈਂਟ ਕਰਦੇ ਆ, ਵੀਡੀਓ ਨੂੰ ਲਾਈਕ ਕਰਦੇ ਆ। ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਮੈਂ ਸਾਰੀਆਂ ਇਕੱਠੀਆਂ ਕਰ ਦੂੰਗੀ ਇਕੱਠੀਆਂ।